ਗ੍ਰੰਥ ਸਾਹਿਬ ਮਹਾਰਾਜ ਆਪ ਦੇ ਸਨਮੁਖ ਹੋ ਕੇ ਤੇਰੇ ਨਾਲ ਇੱਕ ਪ੍ਰਣ ਕਰਦਾ ਵੀ ਤੇਰਾ ਗੁਰਸਿੱਖ ਜਿਹੜੀ ਵੀ ਸਰਕਾਰੀ ਗ੍ਰਾਂਟ ਆਊਗੀ, ਉਹਦੇ ਵਿੱਚੋਂ ਇੱਕ ਵੀ ਰੁਪਈਆ ਖਾਵਾਂ ਤਾਂ ਮੈਂ ਨਗਰ ਦਾ ਤੇਰਾ ਗੁਨਾਹਗਾਰ ਹੋਊ। ਜਿਹੜੀ ਵੀ ਬਾਹਰੋਂ ਸਰਕਾਰ ਕੰਨੀਓਂ ਕੋਈ ਵੀ ਗ੍ਰਾਂਟ ਜਿੰਨੀ ਵੀ ਆਊਗੀ, ਜੇ ਉਹਦੇ ਵਿੱਚੋਂ ਵਾਹਿਗੁਰੂ ਮੈਂ ਇੱਕ ਰੁਪਈਆ ਵੀ ਖਾਵਾਂ ਤਾਂ ਮੈਂ ਤੇਰਾ ਗੁਨਾਹਗਾਰ ਹੋਵਾਂਗਾ। ਜੋ ਵੀ ਮੈਨੂੰ ਸਜ਼ਾ ਹੋਊਗੀ, ਉਹ ਵਾਹਿਗੁਰੂ ਮੈਨੂੰ ਤੂੰ ਲਾਈ। ਮੈਂ ਇੱਕ ਵੀ ਰੁਪਈਆ, ਇੱਕ ਇੱਕ ਪੈਸਾ ਨਗਰ ਤੇ ਲਾਊਂਗਾ। ਜੇ ਮੈਂ ਉਹਦੇ ਵਿੱਚੋਂ ਇੱਕ ਵੀ ਰੁਪਈਆ ਖਾਵਾਂ ਤਾਂ ਮੈਂ ਤੇਰਾ ਗੁਨਾਹਗਾਰ ਹੋਊਂਗਾ, ਨਗਰ ਦਾ ਗੁਨਾਹਗਾਰ ਹੋਊਂਗਾ। ਗ੍ਰੰਥ ਸਾਹਿਬ ਮਹਾਰਾਜ ਆਪ ਦੇ ਸਨਮੁਖ ਹੋ ਕੇ ਤੇਰੇ ਨਾਲ ਇੱਕ ਪ੍ਰਣ ਕਰਦਾ ਵੀ ਤੇਰਾ ਗੁਰਸਿੱਖ ਜਿਹੜੀ ਵੀ ਸਰਕਾਰੀ ਗ੍ਰਾਂਟ ਆਊਗੀ, ਉਹਦੇ ਵਿੱਚੋਂ ਇੱਕ ਵੀ ਰੁਪਈਆ ਖਾਵਾਂ ਤਾਂ ਮੈਂ ਨਗਰ ਦਾ ਤੇਰਾ ਗੁਨਾਹਗਾਰ ਹੋਊਂ। ਜਿਹੜੀ ਵੀ ਬਾਹਰੋਂ ਸਰਕਾਰ ਕੰਨੀਓਂ ਕੋਈ ਵੀ ਗ੍ਰਾਂਟ ਜਿੰਨੀ ਵੀ ਆਊਗੀ, ਜੇ ਉਹਦੇ ਵਿੱਚੋਂ ਵਾਹਿਗੁਰੂ ਮੈਂ ਇੱਕ ਰੁਪਈਆ ਵੀ ਖਾਵਾਂ ਤਾਂ ਮੈਂ ਤੇਰਾ ਗੁਨਾਹਗਾਰ ਹੋਵਾਂਗਾ। ਜੋ ਵੀ ਮੈਨੂੰ ਸਜ਼ਾ ਹੋਊਗੀ, ਉਹ ਵਾਹਿਗੁਰੂ ਮੈਨੂੰ ਤੂੰ ਲਾਈ। ਮੈਂ ਇੱਕ ਵੀ ਰੁਪਈਆ, ਇੱਕ ਇੱਕ ਪੈਸਾ ਨਗਰ ਤੇ ਲਾਊਂਗਾ। ਜੇ ਮੈਂ ਉਹਦੇ ਵਿੱਚੋਂ ਇੱਕ ਵੀ ਰੁਪਈਆ ਖਾਵਾਂ ਤਾਂ ਮੈਂ ਤੇਰਾ ਗੁਨਾਹਗਾਰ ਹੋਊਂਗਾ, ਨਗਰ ਦਾ ਗੁਨਾਹਗਾਰ ਹੋਊਂਗਾ। ਗ੍ਰੰਥ ਸਾਹਿਬ ਮਹਾਰਾਜ ਆਪ ਦੇ ਸਨਮੁਖ ਹੋ ਕੇ ਤੇਰੇ ਨਾਲ ਇੱਕ ਪ੍ਰਣ ਕਰਦਾ ਵੀ ਤੇਰਾ ਗੁਰਸਿੱਖ ਜਿਹੜੀ ਵੀ ਸਰਕਾਰੀ ਗ੍ਰਾਂਟ ਆਊਗੀ, ਉਹਦੇ ਵਿੱਚੋਂ ਇੱਕ ਵੀ ਰੁਪਈਆ ਖਾਵਾਂ ਤਾਂ ਮੈਂ ਨਗਰ ਦਾ ਤੇਰਾ ਗੁਨਾਹਗਾਰ ਹੋਊਂ। ਜਿਹੜੀ ਵੀ ਬਾਹਰੋਂ ਸਰਕਾਰ ਕੰਨੀਓਂ ਕੋਈ ਵੀ ਗ੍ਰਾਂਟ ਜਿੰਨੀ ਵੀ ਆਊਗੀ, ਜੇ ਉਹਦੇ ਵਿੱਚੋਂ ਵਾਹਿਗੁਰੂ ਮੈਂ ਇੱਕ ਰੁਪਈਆ ਵੀ ਖਾਵਾਂ ਤਾਂ ਮੈਂ ਤੇਰਾ ਗੁਨਾਹਗਾਰ ਹੋਵਾਂਗਾ। ਜੋ ਵੀ ਮੈਨੂੰ ਸਜ਼ਾ ਹੋਊਗੀ, ਉਹ ਵਾਹਿਗੁਰੂ ਮੈਨੂੰ ਤੂੰ ਲਾਈ। ਮੈਂ ਇੱਕ ਵੀ ਰੁਪਈਆ, ਇੱਕ ਇੱਕ ਪੈਸਾ ਨਗਰ ਤੇ ਲਾਊਂਗਾ। ਜੇ ਮੈਂ ਉਹਦੇ ਵਿੱਚੋਂ ਇੱਕ ਵੀ ਰੁਪਈਆ ਖਾਵਾਂ ਤਾਂ ਮੈਂ ਤੇਰਾ ਗੁਨਾਹਗਾਰ ਹੋਊਂਗਾ, ਨਗਰ ਦਾ ਗੁਨਾਹਗਾਰ ਹੋਊਂਗਾ। ਗ੍ਰੰਥ ਸਾਹਿਬ ਮਹਾਰਾਜ ਆਪ ਦੇ ਸਨਮੁਖ ਹੋ ਕੇ ਤੇਰੇ ਨਾਲ ਇੱਕ ਪ੍ਰਣ ਕਰਦਾ ਵੀ ਤੇਰਾ ਗੁਰਸਿੱਖ ਜਿਹੜੀ ਵੀ ਸਰਕਾਰੀ ਗ੍ਰਾਂਟ ਆਊਗੀ, ਉਹਦੇ ਵਿੱਚੋਂ ਇੱਕ ਵੀ ਰੁਪਈਆ ਖਾਵਾਂ ਤਾਂ ਮੈਂ ਨਗਰ ਦਾ ਤੇਰਾ ਗੁਨਾਹਗਾਰ ਹੋਊਂ। ਜਿਹੜੀ ਵੀ ਬਾਹਰੋਂ ਸਰਕਾਰ ਕੰਨੀਓਂ ਕੋਈ ਵੀ ਗ੍ਰਾਂਟ ਜਿੰਨੀ ਵੀ ਆਊਗੀ, ਜੇ ਉਹਦੇ ਵਿੱਚੋਂ ਵਾਹਿਗੁਰੂ ਮੈਂ ਇੱਕ ਰੁਪਈਆ ਵੀ ਖਾਵਾਂ ਤਾਂ ਮੈਂ ਤੇਰਾ ਗੁਨਾਹਗਾਰ ਹੋਵਾਂਗਾ। ਜੋ ਵੀ ਮੈਨੂੰ ਸਜ਼ਾ ਹੋਊਗੀ, ਉਹ ਵਾਹਿਗੁਰੂ ਮੈਨੂੰ ਤੂੰ ਲਾਈ। ਮੈਂ ਇੱਕ ਵੀ ਰੁਪਈਆ, ਇੱਕ ਇੱਕ ਪੈਸਾ ਨਗਰ ਤੇ ਲਾਊਂਗਾ। ਜੇ ਮੈਂ ਉਹਦੇ ਵਿੱਚੋਂ ਇੱਕ ਵੀ ਰੁਪਈਆ ਖਾਵਾਂ ਤਾਂ ਮੈਂ ਤੇਰਾ ਗੁਨਾਹਗਾਰ ਹੋਊਂਗਾ, ਨਗਰ ਦਾ ਗੁਨਾਹਗਾਰ ਹੋਊਂਗਾ। ਗ੍ਰੰਥ ਸਾਹਿਬ ਮਹਾਰਾਜ ਆਪ ਦੇ ਸਨਮੁਖ ਹੋ ਕੇ ਤੇਰੇ ਨਾਲ ਇੱਕ ਪ੍ਰਣ ਕਰਦਾ ਵੀ ਤੇਰਾ ਗੁਰਸਿੱਖ ਜਿਹੜੀ ਵੀ ਸਰਕਾਰੀ ਗ੍ਰਾਂਟ ਆਊਗੀ, ਉਹਦੇ ਵਿੱਚੋਂ ਇੱਕ ਵੀ ਰੁਪਈਆ ਖਾਵਾਂ ਤਾਂ ਮੈਂ ਨਗਰ ਦਾ ਤੇਰਾ ਗੁਨਾਹਗਾਰ ਹੋਊਂ। ਜਿਹੜੀ ਵੀ ਬਾਹਰੋਂ ਸਰਕਾਰ ਕੰਨੀਓਂ ਕੋਈ ਵੀ ਗ੍ਰਾਂਟ ਜਿੰਨੀ ਵੀ ਆਊਗੀ, ਜੇ ਉਹਦੇ ਵਿੱਚੋਂ ਵਾਹਿਗੁਰੂ ਮੈਂ ਇੱਕ ਰੁਪਈਆ ਵੀ ਖਾਵਾਂ ਤਾਂ ਮੈਂ ਤੇਰਾ ਗੁਨਾਹਗਾਰ ਹੋਵਾਂਗਾ। ਜੋ ਵੀ ਮੈਨੂੰ ਸਜ਼ਾ ਹੋਊਗੀ, ਉਹ ਵਾਹਿਗੁਰੂ ਮੈਨੂੰ ਤੂੰ ਲਾਈ। ਮੈਂ ਇੱਕ ਵੀ ਰੁਪਈਆ, ਇੱਕ ਇੱਕ ਪੈਸਾ ਨਗਰ ਤੇ ਲਾਊਂਗਾ। ਜੇ ਮੈਂ ਉਹਦੇ ਵਿੱਚੋਂ ਇੱਕ ਵੀ ਰੁਪਈਆ ਖਾਵਾਂ ਤਾਂ ਮੈਂ ਤੇਰਾ ਗੁਨਾਹਗਾਰ ਹੋਊਂਗਾ, ਨਗਰ ਦਾ ਗੁਨਾਹਗਾਰ ਹੋਊਂਗਾ।